Sidhu ਮੂਸੇਵਾਲੇ ਦੇ ਜਿਹੜੇ ਸਮਰਥਕ ਨੇ, ਉਹ ਕਾਫੀ ਜ਼ਿਆਦਾ ਖੁਸ਼ੀ ਦੇ ਵਿੱਚ ਨੇ। ਜੀ ਹਾਂ, ਉਸ ਦਾ ਕਾਰਨ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਆਖਰ ਅਫਵਾਹਾਂ ਜੋ ਉੱਡ ਰਹੀਆਂ ਨੇ, ਉਹਨਾਂ ਅਫਵਾਹਾਂ ਦੀ ਜਿਹੜੀ ਸੱਚਾਈ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ Sidhu ਮੂਸੇਵਾਲਾ ਦੇ ਪਰਿਵਾਰਕ ਮੈਂਬਰ ਜਿਹੜੇ ਨੇ, ਉਸਦੇ ਮਾਤਾ ਪਿਤਾ Sidhu ਦੇ ਜਾਣ ਤੋਂ ਬਾਅਦ ਕਾਫੀ ਜ਼ਿਆਦਾ ਟੁੱਟ ਚੁੱਕੇ ਸੀ। ਆਖਰਕਾਰ Sidhu ਮੂਸੇਵਾਲੇ ਦੇ ਮਾਰੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰ, ਖਾਸ ਕਰਕੇ ਮਾਤਾ ਪਿਤਾ ਜਿਹੜੇ ਨੇ, ਆਪਣੇ ਆਪ ਨੂੰ ਇਕੱਲਾ ਜਿਹਾ ਮਹਿਸੂਸ ਕਰ ਰਹੇ ਸਨ, ਕਿਉਂਕਿ Sidhu ਮੂਸੇਵਾਲਾ ਉਹਨਾਂ ਦਾ ਇਕਲੌਤਾ ਪੁੱਤਰ ਸੀ। ਪਿਤਾ ਦੇ ਮੁਤਾਬਕ Sidhu ਮੂਸੇਵਾਲਾ ਭਾਵੇਂ ਬਹੁਤ ਵੱਡੀ ਬੁਲੰਦੀ ਨੂੰ ਛੂਹ ਗਿਆ ਸੀ, ਪਰ ਆਖਰਕਾਰ ਮਾਪਿਆਂ ਦੇ ਲਈ ਉਹ ਇੱਕ ਛੋਟਾ ਜਿਹਾ ਬੱਚਾ ਹੀ ਸੀ। Sidhu ਮੂਸੇਵਾਲਾ ਨੇ ਕਦੇ ਆਪਣੇ ਕੋਲ ਇੱਕ ਪਰਸ ਤੱਕ ਨਹੀਂ ਸੀ ਰੱਖਿਆ ਸੀ। ਜਿੰਨੇ ਵੀ ਪੈਸੇ ਚਾਹੀਦੇ ਸੀ, ਆਪਣੇ ਬਾਪੂ ਤੋਂ ਉਹ ਮੰਗ ਕੇ ਲੈਂਦਾ ਸੀ। ਬਲਕੌਰ ਸਿੰਘ ਹੋਰਾਂ ਨੇ ਇਹ ਵੀ ਦੱਸਿਆ ਕਿ Sidhu ਮੂਸੇਵਾਲਾ ਘਰ ਤੋਂ ਬਾਹਰ ਜੇ ਜਾਂਦਾ ਸੀ ਤਾਂ ਸਾਨੂੰ ਦੱਸ ਕੇ ਜਾਂਦਾ ਸੀ। ਆਖਰ ਜੇ ਸ਼ੋਅ ਤੇ ਵੀ ਜਾਂਦਾ ਸੀ ਤਾਂ ਸਾਨੂੰ ਨਾਲ ਤੱਕ ਲੈ ਕੇ ਜਾਂਦਾ ਸੀ। Sidhu ਮੂਸੇਵਾਲੇ ਦੇ ਜਿਸ ਦਿਨ ਕਤਲ ਕੀਤਾ ਗਿਆ, ਉਸ ਦੇ ਨਾਲ ਉਹਦੇ ਦੋ ਦੋਸਤ ਸੀ। ਆਖਰਕਾਰ ਉਸ ਦਿਨ Sidhu ਮੂਸੇਵਾਲਾ ਆਪਣੀ ਥਾਰ ਲੈ ਕੇ ਗਿਆ ਸੀ। Sidhu ਮੂਸੇਵਾਲਾ ਦੇ ਘਰ ਤੋਂ ਬਾਹਰ ਨਿਕਲਣ ਤੋਂ ਬਾਅਦ ਹੀ ਜੇ ਗੱਲ ਕਰੀਏ ਤਾਂ ਕੁਝ ਕੁ ਦੂਰੀ ਤੇ ਜਾ ਕੇ ਉਸ ਤੇ ਧੜਾ ਧੜ ਗੋਲੀਆਂ ਚਲਾ ਦਿੱਤੀਆਂ ਗਈਆਂ। Sidhu ਮੂਸੇਵਾਲੇ ਨੂੰ ਖਤਮ ਕਰ ਦਿੱਤਾ ਗਿਆ ਸੀ। ਉਸ ਦੇ ਕਤਲ ਦੀ ਜ਼ਿੰਮੇਵਾਰੀ ਜਿਸ ਤਰ੍ਹਾਂ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਨੇ ਲਈ ਸੀ, ਪਰ ਆਖਰਕਾਰ ਹਜੇ ਤੱਕ Sidhu ਦੇ ਨਾਲ ਇਨਸਾਫ ਨਹੀਂ ਹੋ ਪਾਇਆ, ਚਾਹੇ ਕੇਂਦਰ ਸਰਕਾਰ ਹੋਵੇ ਤੇ ਜਾਂ ਫਿਰ ਜੇ ਗੱਲ ਕਰੀਏ ਤਾਂ ਸੂਬਾ ਸਰਕਾਰ ਹੋਵੇ। ਆਖਰਕਾਰ ਜਸਟਿਸ ਫॉर Sidhu ਮੂਸੇਵਾਲਾ ਜਿਹੜਾ ਹੈ ਕਿਹਾ ਹੀ ਜਾ ਰਿਹਾ ਹੈ, ਫਿਲਹਾਲ ਪੂਰਾ ਜਸਟਿਸ ਜਿਹੜਾ ਹੈ ਉਹ ਨਹੀਂ ਹੋ ਪਾ ਰਿਹਾ ਹੈ। ਜੇ ਗੱਲ ਕਰੀਏ ਤਾਂ ਇਸੇ ਦੇ ਵਿਚਾਲੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ Sidhu ਮੂਸੇਵਾਲੇ ਦੀ ਮਾਤਾ ਚਰਨ ਕੌਰ ਜਿਹੜੀ ਹੈ ਉਹ ਪ੍ਰੈਗਨੈਂਟ ਹੈ। ਉਹਨਾਂ ਦੀ ਪ੍ਰੈਗਨੈਂਸੀ ਦੀਆਂ ਖਬਰਾਂ ਜਿਹੜੀਆਂ ਨੇ ਕਾਫੀ ਜ਼ੋਰਾਂ ਤੇ ਚੱਲ ਰਹੀਆਂ ਨੇ। Sidhu ਮੂਸੇਵਾਲਾ ਦੀ ਮਾਤਾ ਚਰਨ ਕੌਰ ਇੱਕ ਛੋਟੇ ਬੱਚੇ ਨੂੰ ਜਨਮ ਦੇਣ ਜਾ ਰਹੀ ਹੈ। ਜੀ ਹਾਂ, ਛੋਟਾ Sidhu ਹੀ ਵਾਪਸ ਆ ਰਿਹਾ ਹੈ, ਲੋਕਾਂ ਦਾ ਇਹੋ ਹੀ ਮੰਨਣਾ ਹੈ। ਜਿਸ ਤਰ੍ਹਾਂ ਮਾਪਿਆਂ ਦਾ ਜਿਹੜਾ ਹੈ ਉਹ ਕਾਫੀ ਬਿਲਕੁਲ ਜਿਉਣਾ ਜਿਹੜਾ ਸੀ ਕਾਫੀ ਮੁਸ਼ਕਲ ਸੀ। ਸੋ ਆਖਰ Sidhu ਮੂਸੇਵਾਲਾ ਇਕਲੌਤਾ ਪੁੱਤਰ ਸੀ, ਪਰ ਅੱਜ ਮਾਪਿਆਂ ਨੂੰ ਕਾਫੀ ਜ਼ਿਆਦਾ ਜਿਹੜਾ ਹੈ ਉਹ ਧਰਵਾਸ ਹੋਇਆ ਹੈ। ਕਾਫੀ ਜ਼ਿਆਦਾ ਮਾਪੇ ਜਿਹੜੇ ਨੇ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ Sidhu ਮੂਸੇਵਾਲੇ ਦੇ ਜਾਣ ਤੋਂ ਬਾਅਦ ਹਵੇਲੀ ਦੇ ਵਿੱਚ ਲੰਬੇ ਸਮੇਂ ਤੋਂ ਬਾਅਦ ਜਿਹੜੀਆਂ ਖੁਸ਼ੀਆਂ ਆ ਰਹੀਆਂ ਨੇ। ਫਿਲਹਾਲ ਪਰਿਵਾਰ ਵਾਲਿਆਂ ਨੇ ਕੋਈ ਪੁਸ਼ਟੀ ਖੁੱਲ੍ਹ ਕੇ ਨਹੀਂ ਕੀਤੀ ਹੈ। ਫਿਲਹਾਲ ਪਰਿਵਾਰ ਵਾਲਿਆਂ ਨੇ ਇਸ ਨੂੰ ਅਫਵਾਹ ਦੱਸਿਆ ਹੈ, ਪਰ ਜਸਵਿੰਦਰ ਬਰਾੜ ਦੇ ਗਾਣੇ ਆਉਣ ਤੋਂ ਬਾਅਦ ਨਿੱਕੇ ਪੈਰੀਂ ਗਾਣਾ ਰਿਲੀਜ਼ ਹੋਣ ਤੋਂ ਬਾਅਦ ਲੋਕਾਂ ਦਾ ਯਕੀਨ ਜਿਹੜਾ ਪੱਕਾ ਹੋ ਚੁੱਕਿਆ ਹੈ, ਸ਼ੱਕ ਵੀ ਯਕੀਨ ਦੇ ਵਿੱਚ ਬਦਲ ਚੁੱਕਿਆ ਹੈ ਕਿ ਜਸਵਿੰਦਰ ਬਰਾੜ ਨੇ ਇਹ ਗੱਲ ਕਹੀ ਹੈ ਵੀ ਤੂੰ ਵੱਡੇ ਪੈਰੀਂ ਗਿਆ ਸੀ, ਹੁਣ ਛੋਟੇ ਪੈਰੀਂ ਆ ਜਾ। ਸ਼ਾਇਦ ਪ੍ਰੈਗਨੈਂਸੀ ਕਨਫਰਮ ਹੈ ਤੇ ਛੋਟੇ Sidhu ਨੂੰ ਜਨਮ ਦਿੱਤਾ ਜਾ ਸਕਦਾ ਹੈ। ਸੋ ਲੋਕਾਂ ਦੇ ਵੱਲੋਂ ਕਈ ਤਰ੍ਹਾਂ ਦੀਆਂ ਅਫਵਾਹਾਂ ਵੀ ਉਡਾਈਆਂ ਜਾ ਰਹੀਆਂ ਨੇ ਕਿ ਉਹਨਾਂ ਦੇ ਕੋਲ ਬੱਚੇ ਜਿਹੜੇ ਨੇ ਜੁੜਵਾ ਹੋਏ ਨੇ। ਫਿਲਹਾਲ ਬਿਲਕੁਲ ਸੱਚ ਨਹੀਂ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹ ਜਿਹੜੇ ਨੇ ਹਸਪਤਾਲ ਦੇ ਵਿੱਚ ਨੇ ਤੇ ਉਹ ਜਿਹੜੇ ਨੇ ਡਾਕਟਰ ਉਹਨਾਂ ਦੀ ਦੇਖ ਰੇਖ ਕਰ ਰਹੇ ਨੇ। ਫਿਲਹਾਲ ਇਹ ਸਿਰਫ ਅਫਵਾਹਾਂ ਹੀ ਨੇ, ਸੱਚਾਈ ਕੁਝ ਹੋਰ ਹੀ ਹੈ। ਲੋਕਾਂ ਨੇ ਤੇ ਇਹ ਵੀ ਕਹਿ ਦਿੱਤਾ ਹੈ ਕਿ Sidhu moose wala ਦੀ ਮਾਤਾ ਚਰਨ ਕੌਰ ਡਾਕਟਰਾਂ ਦੀ ਟੀਮ ਦੇ ਹੇਠ ਨਿਗਰਾਨੀ ਦੇ ਵਿੱਚ ਨੇ। ਸੋ ਆਖਰ ਇਸ ਕਰਕੇ ਉਹ Sidhu ਦੇ ਚਾਹੁਣ ਵਾਲਿਆਂ ਨੂੰ ਨਹੀਂ ਮਿਲ ਰਹੇ ਨੇ ਤੇ ਜਲਦੀ ਹੀ ਮਾਰਚ ਮਹੀਨੇ ਦੇ ਦੌਰਾਨ ਉਹਨਾਂ ਦੀ ਡਿਲੀਵਰੀ ਹੋਵੇਗੀ। ਸੋ ਆਖਰ ਛੋਟੇ Sidhu ਨੂੰ ਜਨਮ ਦੇਵੇਗੀ ਚਰਨ ਕੌਰ ਤੇ ਜਲਦੀ ਹੀ ਛੋਟੇ Sidhu ਦੇ ਆਉਣ ਤੋਂ ਬਾਅਦ ਹਵੇਲੀ ਦੇ ਵਿੱਚ ਦੁਬਾਰਾ ਤੋਂ ਰੌਣਕਾਂ ਲੱਗ ਜਾਣਗੀਆਂ। ਪਰ ਇਸ ਦੇ ਵਿਚਾਲੇ ਜੋ ਸੱਚਾਈ ਹੈ ਉਹ ਤਾਂ ਸਮਾਂ ਆਉਣ ਤੇ ਹੀ ਪਤਾ ਲੱਗ ਸਕਦੀ ਹੈ। ਫਿਲਹਾਲ ਇਹ ਸਭ ਕੁਝ ਹਲੇ ਅਫਵਾਹਾਂ ਹੀ ਦੱਸੀਆਂ ਜਾ ਰਹੀਆਂ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।